ਮਠੰਡਾ ਪੁਲਿਸ ਵੱਲੋਂ ਜਹਿਲ ਲੁਟੇਰੇ ਗਰੋ ਦਾ ਪਰਦਾਫਾਸ਼ ਕੀਤਾ ਗਿਆ ਜਿਸ ਦਾ ਮੁਖੀਆਂ ਫੌਜ ਵਿੱਚੋਂ ਪਗੋੜਾ ਹੋ ਕੇ ਲੁਟੇਰਾ ਗਰੋ ਬਣਾ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਪਿਛਲੇ ਦਿਨੀ ਮਠੰਡਾ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਹੋਈਆਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਸੇਮਾ ਵਿਖੇ ਐਕਸੈਸ ਬੈਂਕ ਦੀ ਏਟੀਐਮ ਮਸ਼ੀਨ ਨੂੰ ਲੁੱਟਣ ਦੀ ਨੀਅਤ ਨਾਲ ਮਸ਼ੀਨ ਦੀ ਭੰਨਤੋੜ ਕੀਤੀ ਗਈ ਜਿਸ ਸਬੰਧੀ ਮੁਕੱਦਮਾ ਥਾਣਾ ਨਾਣਾ ਵਿਖੇ ਦਰਜ ਕੀਤਾ ਗਿਆ ਕੁਝ ਦਿਨ ਪਹਿਲਾਂ ਬਾੜ ਰੋਡ ਬਾਹਤਪਿੰਡ ਲਹਿਰਾ ਬੈਗਾ ਚੋਂ ਚਾਰ ਵਿਅਕਤੀਆਂ ਵੱਲੋਂ ਇੱਕ ਪ੍ਰਾਈਵੇਟ ਫਾਈਨਾਂਸ ਕੰਪਨੀ ਦੇ ਕਰਿੰਦੇ ਨੂੰ ਘੇਰ ਕੇ ਉਸ ਕੋਲੋਂ 30000 ਰੁਪਏ ਦੀ ਲੁੱਟ ਕੀਤੀ ਗਈ। ਤੋਂ ਉਸ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ। ਇਸ ਪੂਰੇ ਮਾਮਲੇ ਬਾਰੇ ਜੀਐਸਪੀ ਹਰਸ਼ਪ੍ਰੀਤ ਸਿੰਘ ਨੇ ਜਾਣਕਾਰੀ ਦਿੱਤੀ ਕਿ ਕੀ ਕਿ ਕਿਹਾ ਗਿਆ ਉਹਨਾਂ ਦੇ ਵੱਲੋਂ ਆਓ ਇੱਕ ਵਾਰੀ ਸੁਣਦੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੰਦਾ ਜੀ ਮਾਨਯੋਗ ਡੀਜੀਪੀ ਪੰਜਾਬਪੁਰੂ ਸ਼੍ਰੀ ਗੌਰਵਿਆਦਾ ਆਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ ਮਾੜਿਆਂ ਤਸਮੇ ਤੇ ਜਿਹੜੇ ਕ੍ਰਾਈਮ ਕ੍ਰਿਮੀਨਲ ਲੋਕ ਹੈਗੇ ਆ ਉਹਨਾਂ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਹਰਮਨबीर ਸਿੰਘ ਗਿੱਲ ਆਈਪੀਐਸ ਐਸਐਸਪੀ ਬਟੇਂਡਾ ਅਤੇ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਬਟੇਂਡਾ ਇਹਦੀ ਰਹਿਨਮਾਈ ਹੇਠ ਜਿਹੜੇ ਦੋ ਇਨਸੀਡੈਂਟ ਹੋਏ ਸੀਗੇ ਠਾਣਾ ਨਟਾਣਾ ਦੇ ਏਰੀਆ ਦੇ ਵਿੱਚ ਉਹ ਜਿਹੜੇ ਸਕਸੈਸਫੁਲੀ ਟ੍ਰੇਸ ਕੀਤੇ ਗਏ ਨੇ ਦੋ ਇਨਸੀਡੈਂਟ ਜਿਹੜੇ ਸੀਗੇ ਇੱਕ ਜਿਹੜੀ 7 ਤੇ 8 ਮਾਰਚ ਦੀ ਦਰਮਿਆਨੀ ਰਾਤ ਦੇ ਦੌਰਾਨ ਜਿਹੜਾ ਪਿੰਡ ਸੇਮਾ ਦੇ ਵਿੱਚ ਐਕਸਿਸ ਬੈਂਕ ਦਾ ਇੱਕ ਏਟੀਐਮ ਸੀਗਾ ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਜਿਸ ਵਿੱਚ ਮਤਲਬ ਜਿਹੜਾ ਮੌਕੇ ਦੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਸੀਗੀਆਂ ਉਹ ਵੀ ਸਾਨੂੰ ਹਾਸਲ ਹੋਈਆਂ ਸੀਗੀਆਂ ਸਕਸੈਸਫੁਲੀ ਅਸੀਂ ਜਿਹੜੇ ਉਹ ਲੋਕ ਸੀਗੇ ਉਹਨਾਂ ਨੂੰ ਅਸੀਂ ਫੜਿਆ ਹੈਗਾ ਇੱਕ ਜਿਹੜਾ ਇਨਸੀਡੈਂਟ ਸੀਗਾ 11 ਤਰੀਕ ਨੂੰ ਸ਼ਾਮ ਨੂੰ ਜਿਹੜਾ ਪਿੰਡ ਲੈਰਾ ਬੇਗਾ ਦੇ ਵਿੱਚ ਇੱਕ ਜਿਹੜਾ ਪ੍ਰਾਈਵੇਟ ਫਾਈਨੈਂਸ ਮੈਨਸਰ ਦਾ ਡਾਕਟਰ ਕਿੰਦਰ ਜਿਹਾ ਉਹ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਸੀ ਉਹਦੇ ਕੋਲੋਂ ਲੁੱਟ ਕੀਤੀ ਗਈ ਸੀ ਕਿ ਅਸੀਂ ਸਕਸੈਸਫੁਲੀ ਉਹ ਵੀ ਜਿਹੜੇ ਦੋਸ਼ੀ ਹੈਗੇ ਆਂ ਜਿਹੜੇ ਦੋ ਵਾਰ ਦੱਤ ਹੈਗੇ ਆ ਉਹ ਸਕਸੈਸਫੁਲੀ ਟ੍ਰੇਸ ਕੀਤੀਆਂ ਨੇ ਇਸ ਸੰਬੰਧੀ ਜਿਹੜੇ ਦੋ ਮੁਕਦਮੇ ਹੈਗੇ ਆ ਇੱਕ ਮੁਕਦਮਾ ਨੰਬਰ 20 ਹੈਗਾ ਜੀ 12 ਮਾਰਚ 2024 ਦਾ ਅੰਡਰ ਸੈਕਸ਼ਨ 4 457 380 511 IPC ਜਿਹੜਾ ATM ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਦੂਸਰਾ ਜਿਹੜਾ ਮੁਕਦਮਾ ਹੈਗਾ 19 ਨੰਬਰ 11324 ਦਾ ਅੰਡਰ ਸੈਕਸ਼ਨ 379 ਬੀ 34 IPC 20 uh, 25 ਸੈਕਸ਼ਨ ਜਿਹੜਾ ਆਮ ਰੈਕ ਦਾ ਹੈਗਾ ਇਹ ਦੋਨੋਂ ਜਿਹੜੀਆਂ FIRs ਆ ਥਾਣਾ ਮ थाना ਵਿੱਚ ਰਜਿਸਟਰ ਕੀਤੀਆਂ ਗਈਆਂ ਤੇ ਜਿਹੜੇ ਦੋਸ਼ੀ ਹੈਗੇ ਆ ਨਾਮਾਂ ਜਿਹੜੇ ਅਰੈਸਟ ਸੀ ਕੀਤੇ ਹੈਗੇ ਆ ਇੱਕ ਉਹਨਾਂ ਵਿੱਚੋਂ ਹੈਗੇ ਆ ਜੀ ਹਰਪ੍ਰੀਤ ਗੁਰ ਹੈਪੀ ਪੁੱਤਰ ਮੰਦਰ ਸਿੰਘ ਅਰਜਿੰਦਰ ਸਿੰਘ ਉਰਫ ਜਿੰਦੂ ਪੁੱਤਰ ਬਲਦੇਵ ਸਿੰਘ ਜਸਪ੍ਰੀਤ ਸਿੰਘ ਉਰਫ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਇਹ ਜਿਹੜੇ ਤਿੰਨੋਂ ਹੈਗੇ ਆ ਇਹ ਤਿੰਨੋਂ ਜਿਹੜਾ ਬਾਠਪਿੰਡ ਹੈਗਾ ਬਠਿੰਡੇ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਤੇ ਇਹਨਾਂ ਕੋਲ ਜਿਹੜੀ ਵਾਰਦਾਤ ਵਿੱਚ ਵਰਤੀ ਗਈਆਂ ਜਿਹੜੀਆਂ ਚੀਜ਼ਾਂ ਸੀ ਕਿਆਂ ਬਰਾਮਦ ਕੀਤੀਆਂ ਗਈਆਂ ਜਿਦੇ ਵਿੱਚ ਇੱਕ ਪਿਸਤੌਲ ਹੈਗਾ ਜੀ ਦੇਸੀ 32 ਬੋਰ ਦਾ ਇੱਕ ਚੰਦਾ ਕਾਰਤੂਸ ਰਿਕਵਰ ਕੀਤਾ ਅਸੀਂ ਇੱਕ ਜਿਹੜੀ ਗੱਡੀ ਸਵਿਫਟ ਗੱਡੀ ਵਰਤੀ ਗਈ ਸੀ ਜਿਦੇ ਵਿੱਚ ਇਹ ਏਟੀਐਮ ਵੱਲ ਆਏ ਸੀਗੇ ਉਹ ਰਿਕਵਰ ਕੀਤੀ ਹੈ ਜੀ ਇੱਕ ਮੋਟਰਸਾਈਕਲ ਹੈਗਾ ਜੀ ਸੀਡੀ ਡੈਲਗਸ ਉਹ ਰਿਕਵਰ ਕੀਤਾ ਜਿਹੜਾ ਇੱਕ ਲੋਹਾ ਕਟਰ ਮਸ਼ੀਨ ਹੈਗੀ ਆ ਜਿਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਉਹ ਰਿਕਵਰ ਕੀਤੀ ਹੈ ਜੀ ਇੱਕ ਰੌਡ ਲੋਹਾ ਹੈਗਾ ਜੀ ਜਿਹਦੇ ਵਿੱਚ ਕਰਾਰੀ ਫਿੱਟ ਕੀਤੀ ਹੋਈ ਹੈ ਉਹ ਰਿਕਵਰ ਕੀਤਾ ਤੇ ਇੱਕ ਬਾਕੀ ਜਿਹੜੀਆਂ ਦੂਸਰੀਆਂ ਚੀਜ਼ਾਂ ਹੈਗੀਆਂ ਫਾਰ ਪਰਪਸ ਆਫ ਓਪਨਿੰਗ ਦੀ ਏਟੀਐਮ ਮਸ਼ੀਨ ਨੂੰ ਰਿਕਵਰ ਕੀਤੀ ਇਸ ਜਿਹੜੇ ਚੋਰ ਖੜੇ ਨੇ ਏਟੀਐਮ ਏਟੀਐਮ ਤੋੜਨ ਦੀ ਕੋਸ਼ਿਸ਼ ਕੀਤੀ ਜਾਂ ਤੋੜ ਲਿਆ ਨਹੀਂ ਇਹਨਾਂ ਨੇ ਜਿਹੜਾ ਕੋਸ਼ਿਸ਼ ਕਰ ਰਹੇ ਸੀਗੇ ਇਹ ਉਸ ਤਰ੍ਹਾਂ ਨਹੀਂ ਜਿਹੜਾ ਉਹਨਾਂ ਦਾ అలਾਰਮ ਮੈਕੈਨਿਜ਼ਮ ਸੀਗਾ ਏਟੀਐਮ ਦਾ ਉਹ ਗੋ ਆਫ ਹੋ ਗਿਆ ਸੀਗਾ ਨੀਅਰ ਸਾਡੀ ਪੁਲਿਸ ਪਾਰਟੀ ਮਜੂਦ ਸੀਗੀ ਤੇ ਰਿਐਕਸ਼ਨ ਟਾਈਮ ਕਰਕੇ ਜਿਹੜੇ ਉਹ ਉੱਥੋਂ ਦੀ ਭੱਜ ਗਏ ਸੀ ਉਹ ਦੇ ਵਰ ਨਾਟ ਏਬਲ ਟੂ ਮਤਲਬ ਉਹ ਤੋੜ ਨਹੀਂ ਸਿ ਪਾਏ ਉਹ ਦੋਨੇ ਵਾਰਦਾਤਾਂ ਚ ਜੀ ਗੱਲ ਕਰੀਏ ਹਰਪ੍ਰੀਤ ਦਾ ਨਾਮ ਮੁੱਖ ਤੌਰ ਤੇ ਆ ਰਿਹਾ ਹੈ ਏਟੀਮ ਵਾਲੇ ਮਾਮਲੇ ਚ ਕਿੰਨੇ ਲੋਕ ਸ਼ਾਮ ਸੀ ਇਹ ਦੂਸਰੇ ਚ ਕਿੰਨੇ ਸੀ ਕਿਸ ਜੀ ਨੇ ਸਾਰੇ ਜਿਹੜਾ ਆਪਣਾ ਏਟੀਐਮ ਲੁੱਟ ਵਾਲਾ ਜਿਹੜਾ ਹੈਗੀ ਆ ਵਾਰਦਾਤ ਹੈਗੀ ਆ ਉਹਦੇ ਵਿੱਚ ਜਿਹੜਾ ਹਰਪ੍ਰੀਤ ਸਿੰਘ ਉਸ ਹੈਪੀ ਹੈਗਾ ਹਰਜਿੰਦਰ ਸਿੰਘ ਉਹ ਜਿੰਦੂ ਹੈ ਤੇ ਗੁਰਪ੍ਰੀਤ ਸਿੰਘ ਉਸ ਡੌਨ ਹੈਗਾ ਜਿਹੜਾ ਇਹ ਆਪਣਾ ਫਰਨਾ ਲੈਂਦਾ ਹਨ ਇਹ ਤਿੰਨ ਸਿਗੇ ਜਿਹੜੇ ਇਹਦੇ ਵਿੱਚ ਤੇ ਇੱਕ ਜਿਹੜੀ ਫਾਈਨਾਂਸ ਕੰਪਨੀ ਦੇ ਕਰੰਦੇ ਤੋਂ ਲੁੱਟ ਹੋਈ ਸੀ ਉਹਦੇ ਵਿੱਚ ਹਰਪ੍ਰੀਤ ਸਿੰਘ ਔਰ ਹੈਪੀ ਅਰਜਿੰਦਰ ਸਿੰਘ ਕੋ ਜਿੰਦੂ ਤੇ ਜਸਪ੍ਰੀਤ ਸਿੰਘ ਸੀਗੇ ਜਿਹੜੇ ਇਨਵੋਲਡ ਸੀਗੇ ਤੋਂ ਮਤਲਬ ਇਹਦੇ ਵਿੱਚ ਜਿਹੜੇ ਦੋ ਹੈਗੇ ਨੇ ਲੋਕ ਉਹ ਕਾਮਨ ਨੇ ਬਾਕੀ ਅਲੱਗ-ਅਲੱਗ ਨੇ ਇਹਨਾਂ ਦੋਨਾਂ ਜਿਹੜੀ ਉਮਰ ਹੈ 28 ਤੋਂ 30 ਸਾਲ ਹੈ ਜੀ ਇਹ ਇਹ ਇਸ ਲਈ ਇਕੱਠਾ ਹੋਉਂ ਜਾਂਦੇ ਆ ਲੈ ਪੈਸੇ ਦੀ ਫੂਟ ਲਈ ਜਾਂ ਨਸ਼ੇ ਲਈ ਕਿਉਂਕਿ ਜਾਂ ਤਾਂ ਡਰੱਗ ਦਾ ਮਾਹੌਲ ਵੀ ਬਣਾਇਆ ਲੇ ਜਿਹੜੇ ਫਿਲਹਾਲ ਹੈ ਨਾ ਵਿੱਚ ਜਿਹੜੇ ਦੋ ਦੋਸ਼ੀ ਨੇ ਜੀ ਤੇ অল레ਡੀ ਉਹਨਾਂ ਤੇ ਪਹਿਲਾਂ ਵੀ ਐਫ ਆਈ ਆਰ ਦਰਜ ਹੈਗੀਆਂ ਨੇ ਜਿੱਦਾਂ ਲੁੱਟ ਦੀ ਹੈਗੀ ਹੈ ਜਾਂ ਇਦਾਂ ਹੈਗੀਆਂ ਸੋ ਦੇ ਮਾਈਟ ਬੀ ਹੈਵ ਊਚਲ ਜਿਹੜੀ ਨਸ਼ੇ ਵਾਲੀ ਗੱਲ ਆ ਉਹ ਇਦਾਂ ਦੀ ਕੋਈ ਜਿਹੜੀ ਪ੍ਰੀਨਮ ਜੀ ਸਾਡੀ ਕੁਛ ਨਹੀਂ ਗਿਆ ਉਹਦੇ ਵਿੱਚ ਨਹੀਂ ਹੈਗੀ ਇਹ ਗੱਲ ਦੀ ਜਿਹੜਾ ਬੈਂਕ ਕੰਪਨੀ ਕੋਈ ਆ ਬ ਕੋਈ ਜੇ ਵੀ ਬ੍ਰਹਮ ਇਹਦੇ ਵਿੱਚੋਂ ਅਸੀਂ ਕੁਝ ਅਮਾਉਂਟ ਜਿਹੜੀ ਰਿਕਵਰ ਕੀਤੀ ਹੈ ਜੀ ਫਿਲਹਾਲ ਅਸੀਂ ਅਜਰ ਮੰਡ ਲਵਾਂਗੇ ਤੇ ਹੋਰ ਰਿਕਵਰੀ ਕਰਾਂਗੇ ਉਹਨਾਂ ਕੋਲ ਕਿੰਨੀ ਅਮਾਉਂਟ ਫਿਲਹਾਲ ਅਸੀਂ ਦਾ ਫਿਲਹਾਲ ਅਸੀਂ 2000 ਰੁਪਏ ਜਿਹੜਾ ਹੈਗਾ ਹੋਰ ਰਿਕਵਰ ਕੀਤਾ ਹੋਰ ਇਹਨਾਂ ਤੋਂ ਰਿਕਵਰੀ ਕਰਵਾਵਾਂਗੇ ਅਸੀਂ ਬੈਕਗ੍ਰਾਉਂਡ ਕੀ ਹੈ ਸਰ ਜੀ ਜਿਹੜਾ ਇੱਕ ਹੈ ਨਾ ਵਿੱਚੋਂ ਦੋਸ਼ੀ ਹੈਗਾ ਜਿਹੜਾ ਹਰਪ੍ਰੀਤ ਸਿੰਘ ਉਰਫ ਹੈਪੀ ਹੈਗਾ ਜੀ ਇਹ ਪਹਿਲਾਂ ਫੌਜ ਵਿੱਚ ਸੀਗਾ ਤੇ ਫੌਜ ਵਿੱਚੋਂ ਪਘੋੜਾ ਹੈਗਾ ਇਹ ਤੇ ਫੌਜ ਵਿੱਚੋਂ ਪਘੋੜਾ ਹੋਣ ਤੋਂ ਬਾਅਦ ਵੀ ਇਹਨੇ ਜਿਹੜੇ ਦੋ ਹੈਗੇ ਆ ਐਫ ਆਈ ਆਰਸ ਹੈਗੀਆਂ ਇਹਨੇ ਉਹ ਉਹਨਾਂ ਵਿੱਚ ਇਨਵੋਲਡ ਰਿਆ ਜੀ ਤੇ ਬਾਕੀ ਹੈਗੀਆਂ ਉਹ ਨਾਰਮਲ ਲੋਕੀ ਆਸ ਵਿੱਚ ਕੋਈ ਮਿੱਤਰ ਨੇ ਜਾਂ ਕੋਈ ਰਿਸ਼ਤੇਦਾਰ ਨੇ ਜਿਹੜੇ ਇਸ ਟਾਈਕੂ ਪਿੰਡ ਦੇ ਰਹਿਣ ਵਾਲੇ ਨੇ ਜੇ ਤੋਂ ਮੇਰੇ دوست ਨੇ ਇਹ ਇੱਕੋ ਪਿੰਡ ਦੇ ਰਹਿੰਦੇ ਨੇ ਤਿੰਨੋਂ ਜਿਹੜੇ ਤਿੰਨ ਦੋਸ਼ੀ ਹੈਗੇ ਸਾਡੇ ਕੰਮਕਾਰ ਹਲੇ ਫਿਲਹਾਲ ਐਦਾਂ ਦੀ ਕੋਈ ਉਹਨਾਂ ਦੀ ਹੈ ਨਹੀਂ ਕਿ ਜਿੱਦਾਂ ਇਹ ਪਹਿਲਾਂ ਵੀ ਮਤਲਬ ਕ੍ਰਾਈਮ ਕਰਦੇ ਰਹਿੰਦੇ ਨੇ ਤੇ ਹੋ ਸਕਦਾ ਵੀ ਇਹ ਵੀ ਉਹ ਵਜਾ ਉਹ ਤਾਂ ਕਲੀਅਰ ਕਰਨਾ ਹੈਗਾ ਜੀ ਜਿੱਦਾਂ ਹਰਪ੍ਰੀਤ ਦੇ ਕਾਫੀ ਗੰਭੀਰ ਮਾਮਲੇ ਦਰਜ ਤੇ ਲਿਖੇ ਨੇ ਜੀ ਜੀ ਬਠਿੰਡਾ ਤੋਂ ਹਰਮਿੰਦਰ ਸਿੰਘ ਵਿਨਾਸ਼ ਦੀ ਦੇ ਸੇਵਕ ਦੇ ਲਈ ਰਿਪੋਰਟ